ਸੋ ਬਹੁਤ ਬਹੁਤ ਧੰਨਵਾਦ ਗੁਰਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਸੋ ਅਹ, ਪੌਂਗ ਡੈਮ ਦੀ ਤੁਹਾਨੂੰ ਸਥਿਤੀ ਇੱਕ ਵਾਰੀ ਦੱਸ ਦੇਣਾ, ਸਵੇਰੇ ਸੱਤ ਵਜੇ ਦੀ ਆਪਣੇ ਕੋਲੇ ਰਿਪੋਰਟ ਹੈ। ਪੌਂਗ ਡੈਮ ਜਿਹੜਾ ਇਹਦਾ ਲੈਵਲ ਤੇਰਾਂ ਸੌ ਇਕਾਨਵੇਂ ਪੁਆਇੰਟ ਗਿਆਰਾਂ ਤੇ ਆ, ਲਗਭਗ ਉਹੀ ਹੈ। ਕੱਲ ਤੇਰਾਂ ਪੁਆਇੰਟ ਇਕਾਨਵੇਂ ਸ਼ਾਇਦ ਸਮਥਿੰਗ, ਤੇਰਾਂ ਸੌ ਇਕਾਨਵੇਂ ਪੁਆਇੰਟ ਇਕਾਨਵੇਂ ਸੀਗਾ ਫੁੱਟ ਤੇ, ਤੇ ਅੱਜ ਤੇਰਾਂ ਸੌ ਇਕਾਨਵੇਂ ਪੁਆਇੰਟ ਗਿਆਰਾਂ ਫੁੱਟ ਤੇ ਆ। ਜਿਹੜਾ ਇਹਦੇ ਚ ਪਾਣੀ ਇਨਫਲੋ ਹੋ ਰਿਹਾ ਇੱਕ ਲੱਖ ਤੀਹ ਹਜ਼ਾਰ ਇੱਕ ਸੌ ਛਿਆਲੀ, ਜਿਹੜਾ ਆਊਟਫਲੋ ਹੋ ਰਿਹਾ, ਆਊਟਫਲੋ ਪਾਣੀ ਜਿਹੜਾ ਕੱਲ ਇੱਕ ਲੱਖ ਦਸ ਹਜ਼ਾਰ ਸੀ ਕਰੀਬ, ਅੱਜ ਚੁਰਾਸੀ ਹਜ਼ਾਰ ਅੱਠ ਸੌ ਬਵੰਜਾ ਤੇ। ਸਵੇਰ ਦੀ ਰਿਪੋਰਟ ਤੀਹ ਅਗਸਤ ਦੋ ਹਜ਼ਾਰ ਪੱਚੀ। ਅੱਗੇ ਭਾਖੜਾ ਡੈਮ ਦੀ ਜੇਕਰ ਗੱਲ ਕਰ ਲੈਂਦੇ ਹਾਂ, ਇਹਦਾ ਜਿਹੜਾ ਪੱਧਰ ਇਸ ਸਮੇਂ ਚੱਲ ਰਿਹਾ ਹੈਗਾ ਸੋਲਾਂ ਸੌ ਬਹੱਤਰ ਪੁਆਇੰਟ ਦਸ ਫੁੱਟ ਤੇ ਆ। ਜਿਹੜਾ ਇਹਦੇ 'ਚ ਪਾਣੀ ਆ ਰਿਹਾ ਚੁਤਾਲੀ ਹਜ਼ਾਰ ਅੱਠ ਸੌ ਛਿਆਹਠ ਕਿਊਸਕ ਆ ਰਿਹਾ, ਔਰ ਜਿਹੜਾ ਪਾਣੀ ਇੱਥੋਂ ਛੱਡਿਆ ਜਾ ਰਿਹਾ ਚੁਰੰਜਾ ਹਜ਼ਾਰ ਦੋ ਸੌ ਕਿਊਸਕ ਛੱਡਿਆ ਜਾ ਰਿਹਾ। ਔਰ ਚੱਕੀ ਜਿਹੜਾ ਪਾਣੀ ਪਹੁੰਚ ਰਿਹਾ ਚੱਕੀ ਦਰਿਆ ਦੇ ਵਿੱਚ ਤਿਰਾਸੀ ਹਜ਼ਾਰ ਦੋ ਸੌ, ਦਸੂਹਾ ਦੇ ਵਿੱਚ ਇੱਕ ਲੱਖ ਪੰਦਰਾਂ ਹਜ਼ਾਰ ਦੋ ਸੌ ਛੱਬੀ, ਗਿੱਦੜਪਿੰਡੀ 'ਚ ਸੰਤਾਲੀ ਹਜ਼ਾਰ ਸੰਤਾਲੀ ਹਜ਼ਾਰ ਇੱਕ ਸੌ ਕਿਊਸਕ ਪਹੁੰਚ ਰਿਹਾ, ਔਰ ਹਰੀਕੇ ਦੋ ਲੱਖ ਪਚਵੰਜਾ ਹਜ਼ਾਰ ਛੇ ਸੌ ਪਚਾਨਵੇਂ ਕਿਊਸਕ ਪਹੁੰਚ ਰਿਹਾ। ਇਹ ਅੱਜ ਸਵੇਰੇ ਆਪਣੇ ਕੋਲੇ ਸੱਤ ਵਜੇ ਦੀ ਰਿਪੋਰਟ ਹੈ। ਢਿੱਲਵਾਂ ਦੇ ਵਿੱਚ ਜਿਹੜਾ ਪਾਣੀ ਪਹੁੰਚ ਰਿਹਾ ਦੋ ਲੱਖ ਚਾਰ ਹਜ਼ਾਰ ਪੰਜਾਹ ਕਿਊਸਕ ਪਹੁੰਚ ਰਿਹਾ। ਦੋ ਢਿੱਲਵਾਂ ਦੇ ਵਿੱਚ ਦੋ ਲੱਖ ਚਾਰ ਹਜ਼ਾਰ ਪੰਜਾਹ ਕਿਊਸਕ ਪਾਣੀ ਪਹੁੰਚ ਰਿਹਾ। ਔਰ ਨਾਲ ਸਭ ਤੋਂ ਵੱਡੀ ਗੱਲ ਹੈ, ਤੁਹਾਡੇ ਨਾਲ ਅਸੀਂ ਹੁਸੈਨੀਵਾਲਾ ਹੈਡਵਰਕਸ ਦੀ ਰਿਪੋਰਟ ਵੀ ਸਾਡੇ ਸਾਡੇ ਕੋਲ ਪਹੁੰਚੀ, ਉਹ ਵੀ ਸਾਂਝੀ ਕਰਦੇ ਨੇ। ਅਕਸਰ ਸਾਡੇ ਕੋਲ ਰਿਪੋਰਟ ਬਹੁਤ ਘੱਟ ਆਉਂਦੀ ਹੈ। ਹੁਸੈਨੀਵਾਲਾ ਹੈਡਵਰਕਸ ਦੀ ਜੇਕਰ ਇਹ ਸਵੇਰੇ ਅੱਠ ਵਜੇ ਦੀ ਗੱਲ ਹੈ, ਅੱਜ ਅੱਠ ਵੱਜ ਕੇ ਦਸ ਮਿੰਟ ਦੀ, ਇਹਦਾ ਜਿਹੜਾ ਅਪਸਟ੍ਰੀਮਿੰਗ ਜਿਹੜੀ ਇੱਥੇ ਪਹੁੰਚ ਰਹੀ ਹੈ ਹੁਸੈਨੀਵਾਲਾ ਹੈਡਵਰਕਸ ਤੇ ਦੋ ਲੱਖ ਪਚਵੰਜਾ ਹਜ਼ਾਰ ਛੇ ਸੌ ਪਚਾਨਵੇਂ। ਜਿੰਨੇ ਦਾ ਜਿੰਨਾ ਪਾਣੀ ਹਰੀਕੇ ਹੈਡਵਰਕਸ ਤੋਂ ਛੱਡਿਆ ਜਾ ਰਿਹਾ, ਸਾਰਾ ਦੇ ਸਾਰਾ ਜਿਹੜਾ ਪਾਣੀ ਹੁਸੈਨੀਵਾਲਾ ਹੈਡਵਰਕਸ ਤੇ ਪਹੁੰਚ ਰਿਹਾ। ਔਰ ਡਾਊਨ ਸਟ੍ਰੀਮਿੰਗ ਦੋ ਲੱਖ ਚੁਰੰਜਾ ਹਜ਼ਾਰ ਚਾਰ ਸੌ ਪਚਾਨਵੇਂ, ਕਰੀਬ ਕਰੀਬ ਦੋ ਲੱਖ ਪਚਵੰਜਾ ਹਜ਼ਾਰ ਛੇ ਸੌ ਪਚਾਨਵੇਂ ਕਿਊਸਕ ਉੱਥੇ ਪਾਣੀ ਪਹੁੰਚ ਰਿਹਾ। ਔਰ ਇੰਨਾ ਹੀ ਪਾਣੀ ਜਿਹੜਾ ਦੋ ਲੱਖ ਚੁਰੰਜਾ ਹਜ਼ਾਰ ਚਾਰ ਸੌ ਪਚਾਨਵੇਂ ਕਿਊਸਕ ਜਿਹੜਾ ਉੱਥੇ ਪਾਣੀ ਅੱਗੇ ਡਾਊਨ ਸਟ੍ਰੀਮਿੰਗ ਕੀਤਾ ਜਾ ਰਿਹਾ। ਔਰ ਸਿਚੁਏਸ਼ਨ ਜਿਹੜੀ ਹੈਗੀ ਹੈ ਮੀਡੀਅਮ ਫਲੱਡ ਹੈ। ਜੇਕਰ ਹਰੀਕੇ ਹੈਡਵਰਕਸ ਦੀ ਗੱਲ ਕਰਦੇ ਤਾਂ ਉੱਥੇ ਵੀ ਮੀਡੀਅਮ ਫਲੱਡ ਜ਼ੋਨ ਹੈ। ਔਰ ਜਿਹੜਾ ਹੁਸੈਨੀਵਾਲਾ ਹੈਡਵਰਕਸ ਤੋਂ ਜਿਹੜਾ ਇਹ ਅੱਜ ਸਵੇਰੇ ਅੱਠ ਵਜੇ ਦੀ ਰਿਪੋਰਟ ਹੈ। ਔਰ ਨਾਲ ਆਪਾਂ ਇਹ ਗੱਲ ਕਰ ਲੈਂਦੇ ਕਿ ਅੱਜ ਜਿਹੜੇ ਤੁਹਾਡੇ ਨਾਲ ਅਕਸਰ ਅਸੀਂ ਗੱਲ ਕਰਦੇ ਨੇ ਕਿ ਸੱਤ ਜ਼ਿਲ੍ਹੇ ਪੰਜਾਬ ਦੇ ਪ੍ਰਭਾਵਿਤ ਹੈ, ਲੇਕਿਨ ਹੁਣ ਜਿਹੜੀ ਰਿਪੋਰਟ ਆ ਰਹੀ ਮੀਡੀਆ ਰਿਪੋਰਟ ਦੇ ਹਵਾਲੇ ਦੇ ਨਾਲ ਦੱਸਿਆ ਜਾ ਰਿਹਾ ਕਿ ਇਹ ਹੁਣ ਦਸ ਜ਼ਿਲ੍ਹਿਆਂ ਤੱਕ ਜਿਹੜਾ ਪਾਣੀ ਹੜ੍ਹਾਂ ਦਾ ਪਾਣੀ ਪਹੁੰਚ ਚੁੱਕਿਆ। ਮੀਡੀਆ ਰਿਪੋਰਟ ਅਨੁਸਾਰ ਪੰਜਾਬ ਦੇ ਹੜ੍ਹਾਂ ਨੇ ਚੌਵੀ ਜਾਨਾਂ ਹੜ੍ਹ ਲਈਆਂ ਹਨ, ਚੌਵੀ ਜਾਨਾਂ ਹਾਲ ਤੱਕ ਜਾ ਚੁੱਕੀਆਂ ਹਨ। ਸੋਲਾਂ ਹਜ਼ਾਰ ਜਦ ਕਿ ਸੋਲਾਂ ਹਜ਼ਾਰ ਨੂੰ ਲੋਕਾਂ ਨੂੰ ਸੁਰੱਖਿਅਤ ਕੱਢਿਆ ਗਿਆ ਹੈ। ਬਰਬਾਦੀ ਦਾ ਘੇਰਾ ਵੱਧ ਕੇ ਦਸ ਜ਼ਿਲ੍ਹਿਆਂ ਦੇ ਲਗਭਗ ਇੱਕ ਹਜ਼ਾਰ ਪਿੰਡਾਂ ਤੱਕ ਪਹੁੰਚ ਚੁੱਕਾ। ਜਿਹੜਾ ਪੰਜ ਛੇ ਸੌ ਤੋਂ ਢਾਈ ਸੌ ਤੋਂ ਸ਼ੁਰੂ ਹੋਇਆ ਸੀ, ਹੁਣ ਉਹ ਜਿਹੜਾ ਘੇਰਾ ਹੈ ਕਰੀਬ ਇੱਕ ਹਜ਼ਾਰ ਪਿੰਡਾਂ ਤੱਕ ਪਹੁੰਚ ਚੁੱਕਾ। ਪੰਜਾਬ ਦੇ ਕੁੱਲ ਫਸਲ ਦਾ ਲਗਭਗ ਦਸਵਾਂ ਹਿੱਸਾ ਨੁਕਸਾਨੇ ਜਾਣ ਦੀ ਸੰਭਾਵਨਾ। ਫਾਜ਼ਿਲਕਾ ਦੇ ਬਾਰਾਂ ਪਿੰਡਾਂ ਦਾ ਸੰਪਰਕ ਪੁਲ ਟੁੱਟਣ ਕਰਕੇ ਸੰਪਰਕ ਟੁੱਟਿਆ ਗਿਆ। ਗੁਰਦਾਸਪੁਰ, ਪਠਾਨਕੋਟ ਦੇ ਕੁਝ ਇਲਾਕਿਆਂ ਨੂੰ ਥੋੜ੍ਹੀ ਰਾਹਤ ਹੈ, ਪਰੰਤੂ ਮੋਹਾਲੀ, ਪਟਿਆਲਾ, ਸੰਗਰੂਰ ਤੇ ਮਾਨਸਾ ਜ਼ਿਲ੍ਹਿਆਂ ਨੂੰ ਅਲਰਟ ਜਾਰੀ ਕੀਤਾ ਗਿਆ। ਮੀਡੀਆ ਰਿਪੋਰਟਾਂ ਦੀਆਂ ਇਹ ਆਪਾਂ ਜੇ ਹਵਾਲੇ ਦੇ ਨਾਲ ਗੱਲ ਕਰਦੇ ਹਾਂ ਤਾਂ ਇਹ ਵੱਡੀ ਗੱਲ ਹੈਗੀ ਹੈ। ਔਰ ਪੌਂਗ ਡੈਮ ਦਾ ਤੁਹਾਨੂੰ ਲੈਵਲ ਇੱਕ ਵਾਰੀ ਦੱਸ ਦਿੱਤਾ ਹੈਗਾ ਜਿਹੜਾ। ਦੋ ਤਿੰਨ ਗੱਲਾਂ ਬਾਤਾਂ ਹੋਰ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਾਂਗੇ ਜਿਹੜੀਆਂ ਸਾਡੇ ਇਲਾਕੇ 'ਚ ਦਰਪੇਸ਼ ਆ ਰਹੀਆਂ ਨੇ। ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਸਾਡੇ ਵੀਰ ਬਾਹਰੋਂ ਰਸਦ ਲਿਆਉਣਾ ਚਾਹੁੰਦੇ ਆ ਜਾਂ ਫੋਨ ਵੀ ਲਗਾਤਾਰ ਆਉਂਦੇ ਆ, ਕੱਲ੍ਹ ਵੀ ਫੋਨ ਆਏ ਵੀਰਾਂ ਦੇ ਔਰ ਲਗਾਤਾਰ ਫੋਨ ਆ ਰਹੇ ਆ। ਉਹਦੇ 'ਚ ਸਮੱਸਿਆ ਸਭ ਤੋਂ ਵੱਡੀ ਕੀ, ਪਹਿਲੀ ਗੱਲ ਤੇ ਪ੍ਰਮਾਤਮਾ ਦੀ ਮਿਹਰ ਹੈ, ਤੁਹਾਨੂੰ ਸ਼ਾਬਾਸ਼ ਸਾਡੇ ਪੰਜਾਬੀ ਦੇਣੀ ਬਣਦੀ ਹੈ। ਔਰ ਤੁਸੀਂ ਹਰੇਕ ਤਰ੍ਹਾਂ ਦੀ ਮਦਦ ਦੇ, ਛੋਟੀ ਤੋਂ ਛੋਟੀ ਚੀਜ਼, ਤੂੜੀ ਤੋਂ ਲੈ ਕੇ ਰਾਸ਼ਨ, ਸੁੱਕਾ ਰਾਸ਼ਨ, ਪਾਣੀ ਤੱਕ ਹਰੇਕ ਤਰ੍ਹਾਂ ਦੀ ਚੀਜ਼, ਅਚਾਰ ਵਗੈਰਾ, ਤਰਪਾਲਾਂ, ਹਰੇਕ ਤਰ੍ਹਾਂ ਦੀ ਮੈਡੀਸਨ ਤੇ ਹਰੇਕ ਤਰ੍ਹਾਂ ਦਾ ਤੁਸੀਂ ਪ੍ਰਬੰਧ ਕਰਤਾ। ਇੱਥੇ ਟਰਾਲੀਆਂ, ਟਰੈਕਟਰ ਲੈ ਕੇ ਪੰਜਾਬ ਦੇ ਕੋਨੇ-ਕੋਨੇ ਸਾਡੇ ਫਿਰੋਜ਼ਪੁਰ ਜ਼ਿਲ੍ਹੇ 'ਚ ਪਹੁੰਚ ਰਹੇ। ਔਰ ਨਾਲ ਹੁਣ ਮੁਸ਼ਕਲ ਇਹ ਸਭ ਤੋਂ ਵੱਡੀ ਆ ਰਹੀ ਕਿ ਅਗਨ ਬੋਟਾਂ ਬਹੁਤ ਘੱਟ ਨੇ। ਅਗਨ ਬੋਟਾਂ ਕਿਉਂਕਿ ਅੱਗੇ ਜਿਹੜਾ ਜਾਣ ਦਾ ਆਪਣੇ ਕੋਲ ਸਾਧਨ ਹੈ ਸਿਰਫ ਅਗਨ ਬੋਟਾਂ ਨੇ। ਸਿਰਫ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਬਾਹਰ ਆ ਗਏ ਆ, ਉਹਨਾਂ ਤੱਕ ਤਾਂ ਆਪਾਂ ਰਾਸ਼ਨ ਪਹੁੰਚਾ ਸਕਦੇ, ਲੇਕਿਨ ਅੱਗੇ ਪਾਣੀ, ਅੱਗੇ ਰਾਸ਼ਨ ਲੈ ਕੇ ਜਾਣਾ ਪਾਣੀ ਦੇ ਵਿੱਚ ਅਜੇ ਫਿਲਹਾਲ ਮੁਮਕਿਨ ਨਹੀਂਗਾ। ਔਰ ਇਸ ਚੀਜ਼ ਨੂੰ ਲੈ ਕੇ ਕਿਉਂਕਿ ਅਗਨ ਬੋਟਾਂ ਦਾ ਬਹੁਤ ਘੱਟ ਪ੍ਰਬੰਧ ਹੈ ਔਰ ਲਗਾਤਾਰ ਪਿਛਲੇ ਇੱਕ ਦੋ ਦਿਨ ਤੋਂ ਇੱਕ ਜਿਹੜੇ ਲੋਕ ਅੰਦਰ ਘਿਰੇ ਹੋਏ ਉਹਨਾਂ ਨੂੰ ਅਗਨ ਬੋਟਾਂ ਲਿਆਉਣ ਵਾਸਤੇ ਔਰ ਨਾਲ ਜੇ ਕੋਈ ਹੋਰ ਕੋਈ ਰਾਹਤ ਜਿਹੜਾ ਕਾਰਜ ਪਹੁੰਚਾਉਣ ਵਾਸਤੇ ਅੰਦਰ ਕੋਈ ਸਰਵੇ ਕਰਾਉਣ ਵਾਸਤੇ ਟੀਮਾਂ ਆਉਂਦੀਆਂ ਹੈਗੀਆਂ, ਔਰ ਉਹਨਾਂ ਕਰਕੇ ਜਿਹੜਾ ਅਗਨ ਬੋਟਾਂ ਦੀ ਜਿਹੜੇ ਜਿਹੜੀਆਂ ਬੇੜੀਆਂ ਹਨ ਉਹਨਾਂ ਦੇ ਕਰਕੇ ਜਿਹੜਾ ਕਾਫੀ ਮੁਸ਼ਕਲ ਆ ਰਹੀ। ਸੋ ਅੱਗੇ ਰਾਸ਼ਨ ਜਾਣਾ ਅਜੇ ਸੰਭਵ ਨਹੀਂ। ਔਰ ਦੂਸਰੀ ਗੱਲ ਇਹ ਹੈ ਕਿ ਵੱਡੇ ਪੱਧਰ ਤੇ ਤੁਸੀਂ ਰਾਸ਼ਨ ਲੈ ਕੇ ਆ ਰਹੇ, ਤੁਹਾਨੂੰ ਸ਼ਾਬਾਸ਼ ਦੇਣੀ ਬਣਦੀ ਹੈ। ਸਾਡੇ ਮੀਡੀਆ ਦੇ ਹਵਾਲੇ ਤੋਂ ਵੀ ਜੇਕਰ ਗੱਲ ਕਰਦੇ ਹਾਂ ਤਾਂ ਬੇਸ਼ੱਕ ਹੀ ਜਿਹੜਾ ਸਾਡਾ ਸਫ਼ਰ ਸੀ ਲੋਕਲ ਮੀਡੀਆ ਤੋਂ ਸ਼ੁਰੂ ਹੋਇਆ, ਲੇਕਿਨ ਹੁਣ ਵੱਡੇ ਵੱਡੇ ਜਿਹੜੇ ਲਾਈਵ ਸਟ੍ਰੀਮਿੰਗ ਜਿਹੜੇ ਚੈਨਲ ਹੈਗੇ ਆ, ਸਾਡੇ ਪੰਜਾਬੀ ਵੀਰ ਹੈਗੇ ਆ, ਰਤਨਦੀਪ ਸਿੰਘ ਧਾਲੀਵਾਲ ਜੀ ਆਏ, ਲੋਕਆਵਾਜ਼ ਟੀਵੀ ਵਾਲੇ, ਆਰਐਮ ਆਰਐਮਬੀ ਟੀਵੀ ਵਾਲੇ ਵੀ ਸਾਡੇ ਇਲਾਕੇ 'ਚ ਆਏ। ਸੋ ਉਹਨਾਂ ਵੀਰਾਂ ਦਾ ਵੀ ਧੰਨਵਾਦ ਜੀ ਹੈ। ਜਿੰਨੇ ਵੀ ਵੀਰ ਆ ਰਹੇ ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ। ਲਗਾਤਾਰ ਅਸੀਂ ਸੇਵਾਵਾਂ, ਇਹਨਾਂ ਵੀਰਾਂ ਦਾ ਵੀ ਆਸ਼ੀਰਵਾਦ ਹੈ, ਕਿਉਂਕਿ ਵੇਖੋ ਦਿਨ ਰਾਤ ਜਿਹੜੇ ਬੰਨਾਂ ਦੇ ਉੱਤੇ ਸੇਵਾ ਕਰ ਰਹੇ ਹੈਗੇ। ਸਾਡੇ ਆਪਣੇ ਨਗਰ ਦੇ ਵਿੱਚੋਂ ਅਸੀਂ ਗੱਲ ਕਰਦੇ ਹਾਂ ਤੇ ਲਗਾਤਾਰ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਹੈਗੇ ਆ, ਢੱਲੇ ਕਲਾਂ, ਧੀਰਾ, ਘਾਰਾ, ਨੀਲਾ, ਨਿਹਾਲਾ, ਲਵੇਰਾ, ਇਹਨਾਂ ਦੇ ਵਿੱਚ ਰੋਜ਼ਾਨਾ ਲੰਗਰ ਪਕਾ ਕੇ ਜਿਹੜਾ ਉੱਥੇ ਲਿਜਾਇਆ ਜਾ ਰਿਹਾ। ਸੋ ਚੜ੍ਹਦੀ ਕਲਾ ਫਿਲਹਾਲ। ਤੇ ਅਸੀਂ ਇਹ ਬੇਨਤੀ ਕਰਾਂਗੇ ਜਿੰਨੇ ਵੀ ਸਾਡੇ ਬਾਹਰੋਂ ਵੀਰ ਆ ਰਹੇ ਹੈਗੇ ਆ, ਉਹ ਇੱਕ ਆਪਣੀ ਯੋਜਨਾਬੱਧ ਤਰੀਕੇ ਦੇ ਨਾਲ ਆਉਣ ਔਰ ਆਪਣਾ ਜਿਹੜਾ ਲੋਕਲ ਜਿਹੜੀ ਰਿਪੋਰਟ ਲੈ ਕੇ ਔਰ ਉਸ ਮੁਤਾਬਕ ਹੀ ਆਉਣ। ਜੇਕਰ ਅੱਗੇ ਪ੍ਰਬੰਧ ਤੁਹਾਡੇ ਬਣਦੇ ਹੈਗੇ ਜ਼ਰੂਰ ਆਉਣ, ਕਿਉਂਕਿ ਇਹ ਮੁਸੀਬਤ ਲਗਾਤਾਰ ਅੱਗੇ ਵਧ ਰਹੀ ਹੈ ਔਰ ਵੱਡੀ ਮੁਸੀਬਤ ਆਉਣ ਵਾਲੇ ਦਿਨਾਂ 'ਚ ਆਉਣੀ ਹੈਗੀ। ਜਿਸ ਤਰ੍ਹਾਂ ਪਾਣੀ ਜਦੋਂ ਲਹੂਗਾ, ਅੱਗੇ ਟਰੈਕਟਰ ਟਰਾਲੀਆਂ ਜੇਕਰ ਜਾਂਦੇ ਆ ਤਾਂ ਆਪਾਂ ਜਿਹੜਾ ਵਧੀਆ ਤਰੀਕੇ ਨਾਲ ਇਹਨੂੰ ਮੈਨੇਜ ਤਰੀਕੇ ਨਾਲ ਕਰਕੇ ਤਾਂ ਅੱਗੇ ਜਿਹੜਾ ਰਾਹਤ ਪਹੁੰਚਾ ਸਕਦੇ ਹਾਂ। ਫਿਲਹਾਲ ਇਹ ਆ ਕਿ ਅੱਗੇ ਆਪਾਂ ਥੋੜ੍ਹੀ ਬਾਹਲੀ ਰਸਦ ਜ਼ਰੂਰ ਪਹੁੰਚਾ ਸਕਦੇ ਹਾਂ ਔਰ ਆਪਣੇ ਕੋਲੇ ਸਿਰਫ ਅਗਨ ਬੋਟਾਂ ਨੇ, ਬੇੜੀਆਂ ਨੇ। ਔਰ ਉਸ ਦੇ ਵਿੱਚ ਅੱਗੇ ਵੱਡੀ ਗੱਲ ਇਹ ਆ ਕਿ ਜਿਹੜੀ ਅਗਨ ਬੋਟਾਂ ਵੀ ਉਹ ਵੀ ਕੁਝ ਕੁ ਇਲਾਕਿਆਂ 'ਚ ਚੱਲਦੀਆਂ ਨੇ, ਕਿਉਂਕਿ ਜਿਹੜਾ ਪਾਣੀ ਕਈਆਂ ਥਾਵਾਂ ਤੇ ਘੱਟ ਹੈ, ਉੱਥੇ ਜਿਹੜਾ ਥੱਲੇ ਫਸਲਾਂ ਕਰਕੇ ਜਾਂ ਪਰਾਲੀ ਕਰਕੇ, ਜਿਹੜਾ ਝੋਨੇ ਦੀ ਪਰਾਲੀ ਕਰਕੇ, ਕੋਈ ਕਮਾਦ ਵਗੈਰਾ ਕਰਕੇ ਉਹਨਾਂ ਦੇ ਜਿਹੜੇ ਪੱਖੇ ਵਗੈਰਾ ਲੱਗੇ ਹੈਗੇ ਆ, ਜਿਹੜੇ ਅੱਗੇ ਉਹ ਇੰਜਨ ਵਗੈਰਾ ਲੱਗੇ ਉਹ ਚੋਕ ਹੋ ਜਾਂਦੇ, ਤੇ ਇਸ ਕਰਕੇ ਕੁਝ ਇਲਾਕਿਆਂ ਦੇ ਵਿੱਚ ਜਿਹੜੀਆਂ ਅਗਨ ਬੋਟਾਂ ਵੀ ਨਹੀਂ ਚੱਲਦੀਆਂ, ਰਿਪੋਰਟਾਂ ਆ ਰਹੀਆਂ ਨੇ। ਸੋ ਬੇਨਤੀ ਹੈ ਕਿ ਆਪਾਂ ਯੋਜਨਾਬੱਧ ਤਰੀਕੇ ਦੇ ਨਾਲ ਇਸ ਕੰਮ ਨੂੰ ਨੇਪਰੇ ਚਾੜ੍ਹੀਏ ਔਰ ਜੇਕਰ ਕੋਈ ਕਿਸੇ ਵੀਰਾਂ ਨੇ ਆਉਣਾ ਤੇ ਉਸ ਸੰਪਰਕ ਕਰਕੇ ਆਉਣ ਔਰ ਥੋੜ੍ਹਾ ਜਿਹਾ ਇੱਕ ਮੈਨੇਜ ਤਰੀਕੇ ਨਾਲ ਆਉਣ, ਲਗਾਤਾਰ ਨਾ, ਮਤਲਬ ਅਲੱਗ-ਅਲੱਗ ਤਰੀਕਿਆਂ 'ਚ ਆਉਣ, ਕੋਈ ਇੱਕ ਇੱਕ ਦੋ ਦੋ ਤੇ ਤਿੰਨ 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 ਪਾ ਕੇ ਆਉਣ, ਕਿਉਂਕਿ ਹੁਣ ਸੇਵਾਵਾਂ ਪੂਰੇ ਪੰਜਾਬ ਦੇ ਵਿੱਚੋਂ ਪਹੁੰਚ ਰਹੀਆਂ, ਹਰੇਕ ਤਰ੍ਹਾਂ ਦੀਆਂ ਸੇਵਾਵਾਂ ਪਹੁੰਚ ਰਹੀਆਂ। ਜਿੱਥੇ ਵੱਡੇ ਪੱਧਰ ਤੇ ਸਾਡੀਆਂ ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਹੋਈਆਂ, ਲੋਕਲ ਸਾਡੇ ਮਹਾਂਪੁਰਖ ਲੱਗੇ ਆ, ਸੰਤ ਮਹਾਂਪੁਰਖ ਲੱਗੇ ਹੋਏ ਆ, ਸਾਡੇ ਜਿਹੜੇ ਲੋਕਲ ਹੋਰ ਨੇੜੇ ਦੇ ਪਿੰਡ ਹੈਗੇ ਆ, ਉਹ ਲਗਾਤਾਰ ਸੇਵਾਵਾਂ ਨਿਭਾ ਰਹੇ ਹੈਗੇ ਆ। ਸੋ ਬੇਨਤੀ ਹੈ ਕਿ ਅਸੀਂ ਯੋਜਨਾਬੱਧ ਤਰੀਕੇ ਨਾਲ ਕੰਮ ਕਰੀਏ ਔਰ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।